ਢੀਂਡਸਾ ਪਰਿਵਾਰ ਦੁਬਾਰਾ ਬਾਗੀ ਹੋ ਸਕਦਾ ਹੈ, ਇਸ ਦੇ ਚਰਚੇ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਸੁਖਦੇਵ ਸਿੰਘ ਢੀਂਡਸਾ ਅਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਦੋਵੇਂ ਜਣੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਛੱਡ ਸਕਦੇ ਨੇ। ਚਰਚੇ ਜ਼ਿਆਦਾ ਤੇਜ਼ ਹੋ ਗਏ ਨੇ। ਢੀਂਡਸਾ ਪਰਿਵਾਰ ਦੀ ਸ਼ਮੂਲੀਅਤ ਜਿਹੜੀ ਹੈ ਉਹ ਦੁਬਾਰਾ ਬਣ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਪਰ ਹੁਣ ਦੁਬਾਰਾ ਸੰਸੇ ਤੇਜ਼ ਹੁੰਦੇ ਨਜ਼ਰ ਆ ਰਹੇ ਨੇ ਕਿ ਦੁਬਾਰਾ ਅਕਾਲੀ ਦਲ ਨੂੰ ਛੱਡਿਆ ਜਾ ਸਕਦਾ ਆ। ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਗੁੱਸੇ ਵਿੱਚ ਦੱਸੇ ਜਾ ਰਹੇ ਨੇ। ਉਹਨਾਂ ਨੂੰ ਐ ਮਹਿਸੂਸ ਹੋ ਰਿਹਾ ਹੋ ਸਕਦਾ ਹੈ ਕਿ ਜਿਵੇਂ ਉਹਨਾਂ ਨਾਲ ਧੋਖਾ ਹੋਇਆ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਆਉਂਦੇ ਨੇ ਤਾਂ ਕਿਹਾ ਜਾਂਦਾ ਹੈ ਕਿ ਇੱਕ ਸ਼ਰਤ ਤੇ ਵਾਪਸ ਆਉਂਦੇ ਨੇ ਕਿ ਸੀਟ ਜਿਹੜੀ ਹੈ ਉਹਨਾਂ ਦੇ ਪੁੱਤਰ ਨੂੰ, ਛੋਟੇ ਢੀਂਡਸਾ ਸਾਹਿਬ ਨੂੰ ਦਿੱਤੀ ਜਾਵੇਗੀ, ਸੰਗਰੂਰ ਦੀ ਸੀਟ ਦਿੱਤੀ ਜਾਵੇਗੀ। ਪਰ ਜਦੋਂ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, ਉਮੀਦਵਾਰਾਂ ਦੀ ਸੂਚੀ ਦੇ ਵਿੱਚ ਸੰਗਰੂਰ ਸੀਟ ਤੋਂ ਇਕਬਾਲ ਸਿੰਘ ਝੂੰਦਾ ਨੂੰ ਉਤਾਰ ਦਿੱਤਾ ਗਿਆ ਔਰ ਇਸ ਤੋਂ ਬਾਅਦ ਹੁਣ ਇਹ ਸੰਸੇ ਮੱਚ ਗਏ ਨੇ ਕਿ ਕੀ ਹੁਣ ਸੁਖਦੇਵ ਸਿੰਘ ਢੀਂਡਸਾ ਆਪਣੇ ਪਰਿਵਾਰ ਦੇ ਸਣੇ ਅਕਾਲੀ ਦਲ ਛੱਡ ਦੇਣਗੇ। ਦਰਅਸਲ ਢੀਂਡਸਾ ਪਰਿਵਾਰ ਦੀ ਨੇੜਤਾ ਦੱਸੀ ਜਾਂਦੀ ਹੈ ਭਾਜਪਾ ਦੇ ਨਾਲ ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਛੱਡ ਕੇ ਅਕਾਲੀ ਦਲ 'ਚ ਵਾਪਸ ਆਉਂਦੇ ਨੇ, ਹਰ ਕੋਈ ਤਾਂ ਇੱਕ ਵਾਰ ਇਹ ਸੋਚ ਲੈਂਦਾ ਕਿ ਸ਼ਾਇਦ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦਾ ਪੁੱਤਰ ਅਕਾਲੀ ਦਲ ਤੇ ਭਾਜਪਾ ਦੇ ਵਿੱਚ ਪੁਲ ਵਾਂਗ ਕੰਮ ਕਰਨਗੇ, ਪਰ ਫਿਲਹਾਲ ਅਕਾਲੀ ਦਲ ਦੁਬਾਰਾ ਐਲਾਨ ਕਰ ਦਿੰਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਇਕੱਲਿਆਂ ਲੜਿਆ ਜਾਵੇਗਾ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਇਹ ਪ੍ਰਤੀਤ ਹੋ ਜਾਂਦਾ ਹੈ ਕਿ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਇਕੱਲਿਆਂ ਲੜਨਾ ਤੇ ਦੂਜੀ ਗੱਲ ਸੰਗਰੂਰ ਤੋਂ ਉਹਨਾਂ ਦਾ ਪੁੱਤਰ ਉਤਾਰਿਆ ਜਾਵੇਗਾ, ਤੇ ਹੋ ਸਕਦਾ ਆ ਕਿ ਅਕਾਲੀ ਦਲ ਦੇ ਵਿੱਚ ਦੁਬਾਰਾ ਉਹੀ ਸ਼ਾਨੋ ਸ਼ੌਕਤ ਬਣ ਜੇ। ਜੋ ਖਬਰਾਂ ਸਾਹਮਣੇ ਆਈਆਂ ਉਹਨਾਂ ਮੁਤਾਬਕ ਹੁਣ ਤੱਕ ਇਹੀ ਸੋਚਿਆ ਜਾ ਰਿਹਾ ਸੀ, ਪਰ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਲੱਗਦਾ ਹੁਣ ਧਰੋਹ ਹੋ ਗਿਆ। ਸੁਖਦੇਵ ਸਿੰਘ ਢੀਂਡਸਾ ਨੇ ਸ਼ਾਇਦ ਜੋ ਸੋਚਿਆ ਸੀਗਾ ਉਹ ਸਭ ਕੁਝ ਜੋ ਹੋਇਆ ਉਹਦੇ ਉਲਟ ਹੋ ਗਿਆ। ਸੰਗਰੂਰ ਸੀਟ ਤੋਂ ਫਿਲਹਾਲ ਚਰਚੇ ਚੱਲ ਰਹੇ ਸੀ ਕਿ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੂੰ ਉਤਾਰਿਆ ਜਾਵੇਗਾ, ਪਰ ਦੂਜੇ ਪਾਸੇ ਉਤਾਰ ਦਿੱਤਾ ਇਕਬਾਲ ਸਿੰਘ ਝੂੰਦਾ ਨੂੰ। ਖੈਰ, ਜੋ ਅੰਦਰਲੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਹ ਉਸ ਉਹਨਾਂ ਮੁਤਾਬਕ ਫਿਲਹਾਲ ਉਤਾਰਨਾ ਤਾਂ ਛੋਟੇ ਢੀਂਡਸਾ ਸਾਹਿਬ ਨੂੰ ਹੀ ਸੀ, ਪਰ ਜਦੋਂ ਇਸ ਬਾਰੇ ਚਰਚਾ ਚੱਲਦੀ ਪਈ ਸੀ, ਜਦੋਂ ਉਤਾਰਨ ਲੱਗੇ ਸੀ ਤਾਂ ਝੂੰਦਾ ਸਾਹਿਬ ਨੇ ਕਹਿੰਦੇ ਇਹ ਕਹਿ ਦਿੱਤਾ ਕਿ ਬਾਦਲ ਸਾਹਿਬ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਹੋਇਆ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦਾ ਕੀਤਾ ਵਾਅਦਾ ਯਾਦ ਕਰਾ ਦਿੱਤਾ ਤੇ ਕਹਿੰਦੇ ਨੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਆਪਣਾ ਇਹ ਫੈਸਲਾ ਬਦਲਿਆ। ਖੈਰ, ਹੋਇਆ ਕੁਝ ਵੀ ਹੋਵੇ, ਜੇ ਇਹ ਫੈਸਲਾ ਬਦਲ ਵੀ ਲਿਆ ਗਿਆ, ਜੇ ਸੰਗਰੂਰ ਤੋਂ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੂੰ ਨਹੀਂ ਵੀ ਉਤਾਰਿਆ, ਤਾਂ ਹੁਣ ਆਉਂਦੇ ਸਮੇਂ ਦੇ ਵਿੱਚ ਕੀ ਢੀਂਡਸਾ ਪਰਿਵਾਰ ਵਾਪਸ ਵੱਲ ਨੂੰ ਵਹੀਰਾ ਘੱਤ ਲਵੇਗਾ, ਮੁਹਾਰਾਂ ਨੂੰ ਮੋੜ ਲਵੇਗਾ ਦੂਜੇ ਪਾਸੇ? ਕੀ ਭਾਜਪਾ ਵੱਲ ਨੂੰ ਸ਼ਮੂਲੀਅਤ ਕਰ ਲਈ ਜਾਵੇਗੀ? ਜਿਵੇਂ ਭਾਜਪਾ ਦੀ ਕੋਰ ਕਮੇਟੀ ਵਿੱਚ ਬੈਠ ਕੇ ਕਈ ਵਾਰ ਮੀਟਿੰਗਾਂ ਅਟੈਂਡ ਹੋ ਚੁੱਕੀਆਂ ਨੇ, ਕੀ ਭਾਜਪਾ ਦੇ ਵਿੱਚ ਅਸਲ ਦੇ ਵਿੱਚ ਢੀਂਡਸਾ ਸਾਹਿਬ ਜਾਣ ਨੂੰ ਤਿਆਰ ਹੋ ਜਾਣਗੇ? ਹੁਣ ਅਕਾਲੀ ਦਲ ਨੂੰ ਕਹਿੰਦੇ ਢੀਂਡਸਾ ਸਾਹਿਬ ਨੇ, ਉਹਨਾਂ ਦੇ ਪਰਿਵਾਰ ਨੇ ਇੱਕ ਮੌਕਾ ਦਿੱਤਾ ਸੀ, ਪਰ ਸੁਖਬੀਰ ਸਿੰਘ ਬਾਦਲ ਦਾ ਲੱਗਦਾ ਦੁਬਾਰਾ ਵਿਵਾਦ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਪੈ ਗਿਆ। ਅਜੇ ਤੱਕ ਫਿਲਹਾਲ ਸੱਤ ਸੀਟਾਂ ਦੇ ਉੱਤੇ ਉਮੀਦਵਾਰੀ ਐਲਾਨੀ ਗਈ ਹੈ। ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਬਾਕੀ ਕਿਸੇ ਹੋਰ ਸੀਟ ਤੋਂ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਨੂੰ ਉਤਾਰ ਦੇਣ।
ਜਾਂ ਫਿਰ ਨਾ ਵੀ ਉਤਾਰਨ, ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਫਿਲਹਾਲ ਚਰਚੇ ਚੱਲਦੇ ਪਏ ਨੇ, ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.